ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਧ ਸੰਗਤ ਜੀਓ, ਸਾਨੂੰ ਲੰਗਰ ਅਤੇ ਸੰਗਤ ਜੀ ਦੇ ਪੂਰੇ ਦਰਸ਼ਨ ਕਰਵਾਉਂਦੇ ਹਾਂ। ਇਹ ਨਗਰ ਪਿੰਡ ਭਾਨੀ ਖੇੜਾ ਦਾ ਆਲੀਸ਼ਾਨ ਗੁਰਦੁਆਰਾ ਸਾਹਿਬ, ਜੋ ਸਾਡੇ ਪਿੰਡ ਦਾ ਸਾਂਝਾ ਅਤੇ ਪੁਰਾਤਨ ਗੁਰੂ ਘਰ ਹੈ। ਇੱਥੇ ਹੀ ਬੜੇ ਹੀ ਚਾਵਾਂ ਨਾਲ ਸੰਗਤ ਨੇ ਚਾਹ ਪਾਣੀ ਦਾ ਪ੍ਰਬੰਧ ਕੀਤਾ ਅਤੇ ਸਾਰਾ ਦਿਨ ਪਕੌੜਿਆਂ ਦਾ ਲੰਗਰ, ਚਾਰ ਪੰਜ ਪੰਕਤੀ ਪਕੌੜਿਆਂ ਦਾ ਲੰਗਰ ਸਾਰਾ ਦਿਨ ਚਲਾ ਕੇ ਰੱਖਿਆ। ਮੈਮੜੇ ਦੀ ਸੰਗਤ ਨੇ ਨਗਰ ਕੀਰਤਨ ਦੀ ਸ਼ੁਰੂਆਤ ਕਰਦੇ ਹੋਏ ਪਹਿਲਾ ਨਗਰ ਭਾਨੀ ਖੇੜੇ ਵਿੱਚ ਗੁਰੂ ਮਹਾਰਾਜ ਜੀ ਦੀ ਰਹਿਨੁਮਾਈ ਹੇਠ, ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਮੁਬਾਰਕ ਚਰਨ ਸਤਿਗੁਰਾਂ ਦੇ ਪਿੰਡ ਭਾਨੀ ਖੇੜਾ ਵਿਖੇ ਪਵਾਏ। ਆਓ ਸਾਰੇ ਰਲ ਮਿਲ ਕੇ ਦਸ਼ਮੇਸ਼ ਪਿਤਾ ਦੇ ਜਨਮ ਦਿਹਾੜੇ ਦੀ ਖੁਸ਼ੀਆਂ ਨੂੰ ਸਾਂਝਾ ਕਰਦੇ ਹੋਏ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੀਏ, ਕਿਉਂਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਕਲਗੀ ਦੇ ਅਵਤਾਰ, ਨੀਲੇ ਸ਼ਾਹ ਦੇ ਸਵਾਰ, ਜੁਗੋ ਜੁਗ ਅਟਲ ਮਹਾਜੋਗੀ ਮਹਾਤਪਸਵੀ, ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਯਾਦ ਵਿੱਚ ਇੱਥੇ ਪਕੌੜਿਆਂ ਅਤੇ ਚਾਹ ਦਾ ਲੰਗਰ ਅਟੁੱਟ ਸਾਰਾ ਦਿਨ ਵਰਤਿਆ ਜੀ। ਕਰੋ ਦਰਸ਼ਨ ਉਰੇ ਆਪਣੇ। ਹੁਣ ਨਗਰ ਕੀਰਤਨ ਆਉਣ ਦੀ ਸ਼ੁਰੂਆਤ ਹੋ ਗਈ ਸੀ। ਪਾਣੀ ਵਾਲਾ ਡਰਮ ਆ ਚੁੱਕਿਆ ਜੀ। ਉਸ ਤੋਂ ਬਾਅਦ ਸਫਾਈ ਵਾਲੀਆਂ ਬੀਬੀਆਂ ਸਫਾਈ ਕਰ ਰਹੀਆਂ ਹਨ ਗੁਰੂ ਮਹਾਰਾਜ ਦੇ ਆਉਣ ਦੇ ਅੱਗੇ ਅੱਗੇ ਜੀ। ਬੱਚੀਆਂ ਬੜੀਆਂ ਪਿਆਰੇ ਬੱਚੇ ਸਾਰੇ ਰਲ ਮਿਲ ਕੇ ਗੁਰੂ ਮਹਾਰਾਜ ਦੇ ਅੱਗੇ ਅੱਗੇ ਝਾੜੂ ਦੀ ਸੇਵਾ ਕਰ ਰਹੇ ਸੀਗੇ ਜੀ। ਸਾਡੇ ਨਗਰ ਦੀ ਸੰਗਤ ਨੇ ਬੜੇ ਸਹਿਯੋਗ, ਪਿਆਰ ਸਦਕਾ, ਮੈਮੜੀ ਸੰਗਤ ਦੇ ਪਿਆਰ ਸਦਕਾ ਬਹੁਤ ਹੀ ਹੁੰਮ ਹੁਮਾ ਕੇ ਇਕੱਠ ਪਹੁੰਚਿਆ ਜੀ। ਗੁਰੂ ਮਹਾਰਾਜ ਦੀਆਂ ਸੰਗਤਾਂ ਨੇ ਬੇਅੰਤ ਗੁਰਬਾਣੀ ਦੇ ਸ਼ਬਦ ਸਿਮਰਨ ਕਰਦੇ ਹੋਏ ਇੱਥੋਂ ਨਗਰ ਪਰਿਵਰ ਨਗਰ ਦਾ ਪਰਿਕਰਮਾ ਕਰਦੇ ਹੋਏ ਇਹ ਨਗਰ ਕੀਰਤਨ ਅੱਗੇ ਵਧ ਰਿਹਾ ਸੀ ਜੀ। ਜੋ ਸੰਗਤਾਂ ਦੇਖ ਰਹੀਆਂ ਨੇ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਅਤੇ ਵਾਹਿਗੁਰੂ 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 ਦਾ ਸਿਮਰਨ ਕਰਦੇ ਹੋਏ ਤੁਸੀਂ ਇਸ ਮਹਾਨ ਨਗਰ ਕੀਰਤਨ ਦਰਸ਼ਨ ਕਰੋ ਜੀ। ਇਹ ਵੀਡੀਓ ਸਾਰੀ ਦੇਖ ਕੇ ਜਾਣਾ, ਕਿਉਂਕਿ ਸੰਗਤਾਂ ਦੇ ਰੰਗ ਬਹੁਤ ਹੀ ਅਟੁੱਟ ਰੰਗ ਨੇ।
ਇਹ ਸਾਡਾ ਸਫਾਈ ਵਾਲੇ ਸਿੰਘ, ਇਹ ਹਰਿਆਣਾ ਪੁਲਿਸ 'ਚ ਨੌਜਵਾਨ, ਇਹ ਵੀ ਛੁੱਟੀ ਲੈ ਕੇ ਸੇਵਾ ਕਰਨ ਆਇਆ ਪਹੁੰਚਿਆ ਹੋਇਆ ਸੀਗਾ। ਇਹ ਵੀਰ ਸਾਰੇ ਗੁਰੂ ਮਹਾਰਾਜ ਦੇ ਅੱਗੇ ਅੱਗੇ, ਪਹਿਲਾਂ ਭੈਣਾਂ ਸਫਾਈ ਕਰ ਰਹੀਆਂ ਸੀ, ਫਿਰ ਪਿਛਲੀ ਟਰਾਲੀ ਦੇ ਪਿੱਛੇ ਇਹ ਭਾਈ ਸਫਾਈ ਕਰ ਰਹੇ ਨੇ। ਪਹਿਲਾਂ ਵੀ ਡਰੰਮ ਪਾਣੀ ਦੀ ਛਿੜਕਾਅ ਕਰ ਰਹੇ ਸੀ, ਫਿਰ ਪਾਣੀ ਦਾ ਡਰੰਮ ਛਿੜਕਾਅ ਕਰ ਰਹੇ। ਗੁਰੂ ਮਹਾਰਾਜ ਦੇ ਪੰਜ ਪਿਆਰਿਆਂ ਦੀ ਟਰਾਲੀ ਪਹੁੰਚ ਚੁੱਕੀ ਹੈ ਜੀ। ਗੁਰੂ ਮਹਾਰਾਜ ਨੇ ਆਪਣੀ ਸੇਵਾਵਾਂ ਵਾਸਤੇ ਪੰਜ ਸਿੰਘ ਤਿਆਰ ਬਰ ਤਿਆਰ ਕਰਕੇ ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਗਰ ਕੀਰਤਨ ਕਢਵਾਇਆ ਜੀ। ਇਸ ਰੋਜ਼ ਸਵੇਰੇ ਸੰਗਤਾਂ ਤਿਆਰੀਆਂ ਕਰ ਰਹੀਆਂ ਸੀ, ਉਸ ਟਾਈਮ ਦੀ ਵੀਡੀਓ ਹੈਗੀ ਹੈ ਜੀ। ਇਸ ਆਪਣੇ ਸਿੰਘਾਂ ਨੇ ਬਹੁਤ ਹੀ ਸੋਹਣੀ ਕਵਿਸ਼ਰੀ ਗਾਇਨ ਕੀਤੀ, ਅੱਧਾ ਘੰਟਾ ਸਮਾਂ ਬੰਨ੍ਹ ਕੇ ਰੱਖਿਆ ਜੀ। ਸਮੇਂ ਦਾ ਪਤਾ ਹੀ ਨਹੀਂ ਸਵੇਰੇ ਕਦੋਂ ਗੁਜ਼ਰਦਾ ਚਲਾ ਗਿਆ। ਇਸ ਹੀ ਸਿੰਘਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਕਵਿਸ਼ਰੀ ਗਾਇਨ ਕੀਤੀ ਜੀ। ਇਹ ਪਿੰਡ ਦੀਆਂ ਸੰਗਤਾਂ ਚਾਹ ਪਕੌੜਿਆਂ ਦਾ ਲੰਗਰ ਛਕ ਰਹੀਆਂ ਨੇ ਜੀ। ਇਹ ਸਾਰੀਆਂ ਸੰਗਤਾਂ ਹਮ ਹਮਾ ਕੇ ਪਹੁੰਚ ਰਹੀਆਂ ਨੇ ਜੀ। ਇਹ ਸਾਡੇ ਪਿੰਡ ਦੇ ਸਰਪੰਚ ਸੁਖਬੀਰ ਸਿੰਘ ਜੀ ਰੋਮਾਣਾ ਸਾਹਿਬ। ਇਹ ਸੰਗਤਾਂ ਦੇਖੋ, ਗੁਰੂ ਮਹਾਰਾਜ ਦੀ ਪਾਲਕੀ ਟੱਪਿਆਂ ਨੂੰ ਬਹੁਤ ਟਾਈਮ ਹੋ ਚੁੱਕਿਆ ਜੀ, ਫਿਰ ਵੀ ਬਹੁਤ ਦੂਰ ਤੱਕ ਸੰਗਤਾਂ ਨੇ, ਬਹੁਤ ਹੀ ਲੰਬਾ ਚੌੜਾ ਇਕੱਠ, ਠਾਠਾਂ ਮਾਰਦਾ ਇਕੱਠ, ਗੁਰੂ ਮਹਾਰਾਜ ਦੀ ਸ਼ਾਨ ਨੂੰ ਵਧਾਉਂਦਾ ਹੋਇਆ ਇਕੱਠ, ਸਾਰੀਆਂ ਸੰਗਤਾਂ ਰਲ ਮਿਲ ਕੇ ਗੁਰੂ ਮਹਾਰਾਜ ਦੇ ਗੁਣ ਗਾ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।